ਅੱਜ ਤਾਂ ਜੀ ਇੱਕ ਤਾਂ ਯੂਨੀਅਨ ਤੋਂ ਯੂਨੀਅਨ ਨੂੰ ਕਿਹਾ ਹੈ ਵੀ ਤੁਸੀਂ ਆਪਣੀ ਸਟੇਟਸ ਫਾਈਲ ਕਰੋ ਤੇ ਦੂਜਾ ਤੁਸੀਂ ਜਿਹੜਾ ਐਫਏ ਡੈਵਿਡ ਫਾਈਲ ਕੀਤਾ ਇਹ ਰੈਪੀਟੀਸ਼ਨ ਆਫ ਵਰਡ ਆ ਤੇ ਇਹਨੂੰ ਪ੍ਰੋਪਰ ਫਾਈਲ ਕਰੋ ਵੀ ਕੀ ਰੀਸੈਂਟ ਡਿਵੈਲਪਮੈਂਟਸ ਨੇ ਤੇ ਦੂਜਾ ਫਾਰਮਰਸ ਨੂੰ ਵੀ ਕਿਹਾ ਗਿਆ ਹੈ ਵੀ ਤੁਸੀਂ ਇੱਕ ਵਿਕਲ ਕੋਈ ਹੋਰ ਯੂਜ਼ ਕਰੋ ਟਰੈਕਟਰ ਨਾ ਯੂਜ਼ ਕਰੋ ਜੇ ਪ੍ਰੋਟੈਸਟ ਕਰਨਾ ਹੈ ਬਾਕੀ ਇਹ ਸਾਡੀ ਸਾਰੀ ਆਪਸ ਦੀ ਗੱਲ ਹੈ ਬਾਕੀ ਪੰਜਾਬ ਨੂੰ ਡਾਇਰੈਕਸ਼ਨ ਹੋਈ ਹੈ ਵੀ ਤੁਸੀਂ ਇਹਨਾਂ ਨੂੰ ਇਕੱਠੇ ਨਾ ਹੋਣ ਦਿਓ ਬਟ ਅਸੀਂ ਆਪਣੀ ਆਰਗੂਮੈਂਟ ਰੇਜ਼ ਕੀਤੀ ਉੱਥੇ ਅਸੀਂ ਕੀਤੀ ਕਿ ਜਦੋਂ ਇਹ ਅਸੀਂ ਜੱਜਮੈਂਟਸ ਲੈ ਕੇ ਗਏ ਸੀ ਕਿ ਇਨ ਦਾ ਨੇਮ ਆਫ ਰੀਜ਼ਨੇਬਲ ਰੈਸਟ੍ਰਿਕਸ਼ਨ ਸਟੇਟ ਕੈਨ ਨੋਟ ਇੰਪੋਜ਼ ਕੈਨ ਨੋਟ ਇੰਪੋਜ਼ ਅਨਰੀਜ਼ਨੇਬਲ ਬਾਉਂਡੇਸ਼ਨ ਔਨ ਦਾ ਪੀਸਫੁਲ ਪ੍ਰੋਟੈਸਟਰ ਸੋ ਇਹ ਜੱਜਮੈਂਟ ਸੀਗੀ ਜਿਹੜੀ ਅੱਜ ਹੋਈ ਜਿਹੜਾ ਅੱਜ ਦੀ ਅਗਲੀ ਡੇਟ ਕਿਹੜੀ ਹੈ ਅਗਲੀ ਡੇਟ ਇੱਕ ਹਫ਼ਤੇ ਦੀ ਡੇਟ ਪਈ ਹੈ ਤੇ ਹਾਂਜੀ ਹਾਂਜੀ ਮੀਟਿੰਗ ਹੋਈ ਹੈ ਕਿਸਾਨਾਂ ਦੇ ਮੰਤਰੀਆਂ ਦੇ ਵਿੱਚ ਜੀ ਹਾਂਜੀ ਇਹ ਸਾਰਿਆਂ ਨੂੰ ਕਿਹਾ ਜਿਹੜੀ ਵੀ ਮੀਟਿੰਗ ਹੋਈ ਹੈ ਉਹਦੇ ਤੁਸੀਂ ਐਫੀਡਵਿਟ ਉਹ ਪਿਛਲੀ ਡੇਟ ਤੇ ਵੀ ਸੀਗਾ ਵੀ ਜਦੋਂ ਇਹ ਸੰਡੇ ਨੂੰ ਜਾਂ ਨੈਕਸਟ ਡੇ ਜਿਹੜੀ ਮੀਟਿੰਗ ਹੈ ਇਹਦਾ ਤੁਸੀਂ ਬਾਇ ਵੇਅ ਆਫ ਐਫਿਡੇਵਿਟ ਲੈ ਕੇ ਆਓਗੇ ਵੀ ਕੀ ਹੋਇਆ ਹੈ ਬਟ ਉਹ ਹਲੇ ਐਫਿਡੇਵਿਟ ਇਹ ਹੋਇਆ ਹੈ ਵੀ ਕੁਝ ਆਇਆ ਨਹੀਂ ਤੇ ਅਗਲੇ ਰੀਸੈਂਟ ਡਵੈਲਪਮੈਂਟ ਦੇ ਨਾਲ ਫਰੈਸ਼ਡ ਐਫਿਡੇਵਿਟ ਆਣਾ ਹੈ ਕੋਰਟ ਨੇ ਸਾਫ਼ ਕਹਿੰਦਾ ਕਿ ਟਰੈਕਟਰ ਆਲਰੇਡੀ ਨਹੀਂ ਬੱਸਾਂ ਤੇ ਚੱਲੇ ਇਹ ਮੋਟਰ ਵੀਕਲ ਲੈ ਕੇ ਤੁਸੀਂ ਹਾਈਵੇ ਤੇ ਲੈ ਕੇ ਜਾ ਨਹੀਂ ਸਕਦੇ ਟਰੈਕਟਰ ਡਾਲੀਆ ਹਾਂਜੀ ਹਾਂਜੀ ਇਹ ਵੀ ਕਹੀ ਆ ਬਟ ਚਲੋ ਉਹ ਬਿਟਵੀਨ ਮੀ ਐਂਡ ਅ ਓਫੀਸਰ ਆਫ ਕੋਰਟ ਤੇ ਬਿਟਵੀਨ ਕੋਰਟ ਹੈ ਉਹ ਐਵਰੀ ਆਰਡਰ ਇਜ਼ ਅਪੀਲੇਬਲ ਐਂਡ ਚੈਲੇਂਜੇਬਲ ਬਿਫੋਰ ਦਾ ਸੋ ਆਪਾਂ ਆਪਣੀ ਅਵੇਲੇਬਲ ਰੈਮਡੀ ਅਵੇਲ ਕਰਾਂਗੇ